ਕਿ ਸਾਡਾ ਪ੍ਰਧਾਨ ਮੰਤਰੀ ਨੂੰ ਅਸੀਂ ਮੈਮੋਰੰਡਮ ਦੇਣਾ ਸੀਗਾ।
ਦੇਖੋ, ਗੱਲ ਪਤਾ ਕਿਆ ਚੀਜ਼ ਹੈ,
ਹਾਂਜੀ,
ਮਸਲੇ ਹੈ ਟੇਬਲ ਟਾਕ ਬੈਠ ਕੇ ਹੋਣੇ।
ਠੀਕ ਹੈ ਜੀ,
ਆਪਾਂ ਤੁਹਾਡੇ ਗੱਲ ਮਾਧਿਅਮ ਰਾਹੀਂ ਸਰਕਾਰ ਦੇ ਵਿੱਚ ਬੈਠ ਕੇ ਜੋ ਵੀ ਤੁਸੀਂ ਕਹਿੰਦੇ, ਆਪਾਂ ਦਾ ਮੈਂ ਕਿਸਾਨ ਹੈ ਦਾ ਬੱਚਾ, ਅਸੀਂ ਸਿਰੀ ਵੀ ਕਰਿਆ, ਸ਼ਾਨ ਚਲਾਈ ਵੀ ਕੀਤਾ, ਅਸੀਂ ਤੁਸੀਂ ਜਾ ਕੇ ਦੇਖੋ, ਅਸੀਂ ਗੋਹਾ ਕੂੜਾ ਵੀ ਤੁਹਾਡੇ ਘਰਾਂ 'ਚ ਕਿਸਾਨ ਮਜ਼ਦੂਰ ਏਕਤਾ, ਅਸੀਂ ਉਹਦੇ ਵਿੱਚ ਅੱਛਾ ਚਲੋ ਅੱਜ ਮੇਰੀ ਗੱਲ ਤਾਂ ਸੁਣੋ, ਮੰਡੀ 'ਚ ਕੰਮ ਅਸੀਂ ਕਰਿਆ, ਕਿਸਾਨਾਂ ਨਹੀਂ ਕਰਦੇ ਤੇ ਅੱਜ ਵੀ ਕਿਸਾਨਾਂ ਨਾਲ, ਮੇਰਾ ਕਿਸਾਨਾਂ ਨਾਲ
ਠੀਕ ਹੈ ਜੀ, ਠੀਕ ਹੈ, ਠੀਕ ਠੀਕ ਹੈ ਜੀ, ਠੀਕ ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਠੀਕ ਹੈਗੇ ਹੋ ਹੁਣ ਹੁਣ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ, ਕਿਸਾਨਾਂ ਨਾਲ ਤਾਂ ਕਿਸਾਨਾਂ ਨਾਲ ਹੈਗੇ ਹੋ ਜੀ। ਸਾਡਾ ਤਾਂ ਸਿਰਫ ਇਹ ਸਿੱਧਾ ਇੱਕ ਆ ਵੀ ਜਿਹੜੇ ਉੱਥੇ ਕਿਸਾਨ ਬੈਠੇ ਨੇ, ਜਿਨ੍ਹਾਂ ਨੇ ਜਾਣਾ ਸੀਗਾ ਦਿੱਲੀ, ਵੀ ਇੰਨਾ ਤਾਂ ਅਸੀਂ ਤਾਂ ਦੇਸ਼ ਪੰਜਾਬ ਪੰਜਾਬ 'ਚ ਤੁਸੀਂ ਆਏ ਹੋ ਨਾ, ਪੰਜਾਬ ਦੇ ਮਾਛੀਵਾੜੇ 'ਚ, ਅਸੀਂ ਵੀ ਪੰਜਾਬ ਦੇ ਕਿਸਾਨ ਉੱਥੇ ਪਾਕਿਸਤਾਨ ਵਾਲੇ ਤਾਂ ਦਿੱਲੀ ਜਾ ਨਹੀਂ ਰਹੇ।
ਮੈਨੂੰ ਜਿੱਥੇ ਤੁਸੀਂ
ਸਾਡੀ ਅਮਨ ਚੈਨ ਨਾਲ ਕੋਈ ਵੀ ਵਰਕਰ ਸਾਡਾ ਕੋਈ ਵੀ ਸ਼ਾਂਤਮਈ ਹੋਊ, ਕੋਈ ਘਬਰਾਹਟ 'ਚ ਨਹੀਂ ਆਊ।
ਸ਼ਾਂਤਮਈ ਹੋਊਗਾ ਜੀ। ਵੀ ਜਿਹੜੇ ਜਿਹੜੇ ਕਿੱਲ ਕੱਢੇ ਨੇ ਜਾਇਜ਼ ਹੀ ਕਿ ਨਜਾਇਜ਼ ਨੇ ਜੀ ਉਹ?
ਬਿਲਕੁਲ ਅਸੀਂ, ਤੁਸੀਂ ਉਮਰ 'ਚ ਵੀ ਬੜੇ ਹੋ, ਅਸੀਂ ਰਿਸਪੈਕਟ ਨਾਲ ਇਹ ਗੱਲ ਕਰਾਂਗੇ ਜਿਹੜਾ ਸਾਨੂੰ ਸ਼ਾਂਤੀਪੂਰਵਕ ਸਮਝਾਇਆ ਗਿਆ।
ਸਾਨੂੰ ਨਾ ਮੇਰੀ ਬੇਨਤੀ ਹੈ, ਮੇਰੇ ਕੋਲ ਪੱਚੀ ਪਿੰਡਾਂ ਦੇ ਕਿਸਾਨਾਂ ਦੀ ਗੱਲ ਆਈ ਜਿੱਥੇ ਫੈਕਟਰੀ ਲੱਗ ਰਹੀ ਹੈ।
ਹਾਂਜੀ, ਠੀਕ ਹੈ ਜੀ, ਹਾਂਜੀ,
ਮੈਂ ਉਹਨਾਂ ਨੂੰ ਕਿਹਾ ਮੈਂ ਪਹਿਲ ਦੇ ਆਧਾਰ ਤੇ ਆਹ ਇਲੈਕਸ਼ਨ ਚੱਲਣ ਦੋ, ਮੈਨੂੰ ਚਾਹੇ ਮਰਨ ਵਰਤ ਰੱਖੋ, ਮੈਂ ਤੁਹਾਡਾ ਕੰਮ ਠੀਕ ਹੈ ਨਾ।
ਠੀਕ ਹੈ ਜੀ। ਅਸੀਂ welcome ਕਰਾਂਗੇ ਜੀ ਤੁਹਾਡਾ, ਉਸ ਚੀਜ਼ ਲਈ ਅਸੀਂ welcome ਕਰਾਂਗੇ, ਤੁਸੀਂ ਆਓਗੇ।
ਮੈਂ
ਅਸੀਂ ਤਾਂ ਇਹੀ ਕਹਿੰਦੇ ਹਾਂ ਸਿਰਫ ਵੀ ਮਹਾਰਾਜ ਤੁਸੀਂ ਉੱਥੇ ਜਾ ਕੇ ਲੋਕ ਸਭਾ ਦੇ ਮੈਂਬਰ ਬਣਨਾ ਵੀ।
ਮੈਂ ਮੈਂ ਇੱਕ ਗੱਲ ਦੱਸਣ, ਮੇਰੀ ਗੱਲ ਤਾਂ ਸੁਣੋ। ਇੱਕ ਤਾਂ ਮੈਂ ਮਜ਼ਦੂਰ ਹਾਂ, ਦੂਜਾ ਸਫਾਈ ਸੇਵਕ ਹੈ, ਤੀਜਾ ਮੰਡੀ 'ਚ ਪੱਲੇਦਾਰੀ ਕਰੀ ਹੈ, ਚੌਥੀ ਰਕਸ਼ਾ ਚਲਾਇਆ, ਪੰਜਵਾਂ ਮਿਸਤਰੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਚਲੋ ਗ੍ਰੈਂਡ ਰਾਇਲਟੀ ਤੋਂ ਉੱਠ ਕੇ ਗਏ ਹੋ, ਗ੍ਰਾਸ ਰੂਟ ਤੋਂ।
ਮੈਂ ਮੈਂ ਬਹੁਤ ਜ਼ਿਆਦਾ ਗਰੀਬ ਹੈ, ਮੇਰੇ ਨਾਲ ਕੋਈ ਗਰੀਬ ਜ਼ਿਆਦਾ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਚਲੋ ਏਕੜ ਦੇ ਲੀਡਰ, ਜੇ ਏਕੜ ਦੇ ਲੀਡਰ ਆਉਣਗੇ, ਏਕੜ ਦੀਆਂ ਗੱਲਾਂ
ਜਦੋਂ ਮੇਰੀ
ਚਲੋ ਭਾਈ ਸਾਡਾ
ਕਰਨਗੇ, ਫਿਰ ਭਲਾ ਹੋਊਗਾ।
ਮੇਰੀ ਗੱਲ ਸੁਣੋ,
ਭਾਈਚਾਰਾ ਹੀ ਆ ਜੀ।
ਅਸੀਂ ਤਾਂ ਸਿਰਫ ਇਹੀ ਆ ਵੀ ਹੁਣ ਇੰਨੀ ਨਾ ਵੀਆਈਪੀ ਜਿਹੜਾ ਮਤਲਬ ਹੈਗਾ, ਦੱਸੋ ਹੁਣ ਇੰਨੇ ਦਿਨਾਂ ਦੇ ਬੈਠੇ ਅਸੀਂ ਕਰ ਬਸ ਕੋਈ ਉਹ ਨਹੀਂ,
ਜਦੋਂ ਮੇਰੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ,
ਇੱਕ ਹਰਿਆਣੇ ਵਾਲਿਆਂ ਨੇ ਸਾਡੇ ਤੇ ਅੱਥਰੂ ਗੈਸ ਦੇ ਗੋਲੇ ਚਲਾਏ ਜੀ,
ਅਸੀਂ ਅਮਨ ਚੈਨ ਨਾਲ ਸਾਡਾ ਤਾਂ ਤੁਹਾਡੇ ਕੋਲ
ਨਹੀਂ
ਉਹਨਾਂ ਬਾਰੇ ਵੀ
ਇਹੀ
ਨਹੀਂ, ਜਿਹੜੇ
ਕੋਈ
ਕੋਈ ਓਕਣ ਦਾ ਹੋ ਨਹੀਂ।
ਕਿੱਲ ਕੱਢਿਆ ਜਾਇਜ਼ ਆ ਕਿ ਨਜਾਇਜ਼ ਆ ਜੀ, ਉਹ ਪੁੱਛਦੇ ਅੱਜ ਤਾਂ।
ਕਾਰਵਾਈ ਕਰੋ ਉਹਨਾਂ ਤੇ।
ਨਹੀਂ ਨਹੀਂ, ਕਰ ਲੈਣ ਜੀ, ਅਸੀਂ ਤਾਂ ਬਸ ਕੋਈ ਗੱਲ
ਉਹ ਵੀਰੇ,
ਨਹੀਂ ਨਹੀਂ, ਅਸੀਂ ਤਾਂ ਕਿੱਲ
ਨਹੀਂ, ਤੁਸੀਂ ਅਸੀਂ ਤਾਂ
ਉਹ
ਨਹੀਂ ਕਿੱਲ ਕੱਢਿਆ ਵੀ ਜਾਇਜ਼ ਆ ਕਿ ਨਜਾਇਜ਼, ਸਵਾਲ ਕਰ ਰਹੇ ਭਾਈਚਾਰਕ ਤੇ ਜੀ।
ਬਸ।
ਉਹ ਵੀਰੇ,
ਨਹੀਂ ਨਹੀਂ, ਹੋਰ ਕੋਈ ਹਾਂ, ਸ਼ਾਂਤਮਈ
ਠੀਕ ਹੈ ਜੀ,
ਨਾ ਤਾਂ
ਪੁੱਛ ਰਹੇ ਹਾਂ।
ਚਲੋ ਕੋਈ ਨਹੀਂ, ਠੀਕ ਹੈ,
ਨਾ ਤਾਂ ਕਿਸਾਨਾਂ ਬਾਰੇ ਚੰਗਾ ਕਹਿ ਸਕਦੇ ਤੇ ਨਾ ਅਸੀਂ ਕਿਸਾਨਾਂ ਬਾਰੇ ਮਾੜਾ ਕਹਿ ਸਕਦੇ, ਕਿਉਂਕਿ ਅਸੀਂ
ਠੀਕ ਆ ਜੀ। ਨਹੀਂ ਨਹੀਂ, ਅਸੀਂ ਮਾੜਾ ਨਹੀਂ ਕਹਿੰਦੇ, ਤੁਸੀਂ ਵਧੀਆ।
ਠੀਕ,
ਕਿਸਾਨ ਮੇਰਾ ਜੀ ਹੈ, ਮੈਂ ਕਿਸਾਨਾਂ ਦੇ ਨਾਲ ਹਾਂ।
ਚਲੋ ਠੀਕ ਹੈ, ਨਾਲ ਵੀ ਫਿਰ ਵਧੀਆ।
ਮੇਰਾ ਮੇਰਾ ਮੈਂ
ਤੁਸੀਂ ਇਹ ਹੁਣ ਕਹਿ ਦੋ ਦੋ ਮਿੰਟ ਸਰ, ਇੰਨਾ ਨਾ ਉਹ ਕਰੋ, ਜਦ ਇਹ ਬੈਠੇ ਸਾਡੇ ਨਾਲ ਗੱਲ ਕਰਦੇ ਨੇ, ਫੇਰ ਕੋਈ ਹੁੱਲੜਬਾਜ਼ ਨਹੀਂ ਹੋਊ, ਕੋਈ ਉਹ ਨਹੀਂ ਹੋਊ।
ਨਹੀਂ ਨਹੀਂ, ਕੋਈ ਨਾ ਕੋਈ ਸ਼ਾਂਤਮਈ ਆ ਜੀ, ਉਹ ਹੁੱਲੜਬਾਜ਼ੀ ਨਹੀਂ ਹੋਊ ਜੀ, ਸਾਡੇ ਸ਼ਾਂਤਮਈ ਆ। ਭਾਈਚਾਰਕ ਤੌਰ ਤੇ
ਆ ਜਾ।
ਅਸੀਂ ਆਪਣੇ ਭਾਈਚਾਰਕ ਤੌਰ ਤੇ ਅਸੀਂ ਆਪਣੇ ਕੈਂਡੀਡੇਟ ਨੂੰ ਪੁੱਛ ਰਹੇ ਹਾਂ ਜੀ, ਸਾਡੇ ਕੋਲ ਆਏ ਨੇ।
ਖੜੇ ਦੇਖੋ, ਭਾਈਚਾਰਕ ਹਾਂ ਉੱਤਰ ਕੇ ਥੱਲੇ ਆਏ ਨੇ ਜੀ। ਉਹ ਸਾਨੂੰ ਆਪਦੀ ਵਿਚਾਰੇ ਦੱਸਦਾ ਮਜਬੂਰੀ ਉੱਤਰ ਕੇ ਸਪੈਸ਼ਲ ਆਏ ਨੇ।
ਹਾਂ, ਉਹ ਤਾਂ ਉੱਤਰ ਕੇ ਆਏ ਨੇ।
ਅਸੀਂ ਕਿਸਾਨ ਮਜ਼ਦੂਰ ਏਕਤਾ, ਬੋਲੋ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਅਸੀਂ ਮਜ਼ਦੂਰ ਹਾਂ।
ਪਰ ਕਿੱਲ ਕੱਢਣ ਵਾਲਿਆਂ ਦਾ ਅਸੀਂ ਹੋਰ ਨਾਰਾ ਤੁਹਾਡੇ ਤੋਂ ਨਹੀਂ।
ਉਹ
ਹਾਂਜੀ, ਮੈਂ ਸੁਖਵਿੰਦਰ ਸਿੰਘ ਬੀਕੇਯੂ ਰਾਜੇਵਾਲ, ਮੀਤ ਪ੍ਰਧਾਨ ਪੰਜਾਬ। ਅੱਜ ਸਾਡੀ ਟੀਮ ਜਦ ਉਰੇ ਆਈ ਤਾਂ ਲੋਕ ਸਭਾ ਤੋਂ ਮੈਂਬਰ ਗੇਜਾ ਰਾਮ ਜੀ ਉਰੇ ਆਏ ਹੋਏ ਸੀ ਬੀਜੇਪੀ ਦੇ। ਅਸੀਂ ਉਹਨਾਂ ਨੂੰ ਸਵਾਲ ਜਵਾਬ ਕੀਤੇ ਵੀ ਦੱਸੋ ਆ ਜਿਹੜੇ ਸਾਨੂੰ ਐਸਕੇਐਮ ਵੱਲੋਂ ਗਿਆਰਾਂ ਸਵਾਲ ਨੇ, ਵੀ ਉਹਨਾਂ ਦੇ ਜਵਾਬ ਦਿਓ, ਵੀ ਜਿਹੜੀਆਂ ਸੜਕ ਤੇ ਕਿੱਲਾਂ ਲਾਈਆਂ ਨੇ ਉਹ ਕਿਉਂ ਲਾਈਆਂ ਨੇ, ਜਿਹੜੀ ਸਾਡੀ ਐਮਐਸਪੀ ਦੀ ਮੰਗ ਆ ਹੋਰ ਕਿਸਾਨਾਂ ਦੀ, ਤੇ ਜਿਹੜੇ ਕਿਸਾਨ ਸ਼ਹੀਦ ਹੋਏ ਤੇ ਜਿਹੜੇ ਲਖੀਮਪੁਰ ਖੀਰੀ ਵਾਲੇ ਨੂੰ ਤੁਸੀਂ ਟਿਕਟ ਦਿੱਤੀ ਆ, ਉਹਨਾਂ ਨੂੰ ਅਸੀਂ ਗਿਆਰਾਂ ਸਵਾਲਾਂ ਦੇ ਜਵਾਬ ਕੀਤੇ। ਫਿਰ ਉਹ ਉੱਤਰ ਕੇ ਖੜੇ ਰਹੇ ਨੇ ਵੀ ਦੱਸੋ, ਮੈਂ ਆ ਦੱਸਦਾ, ਮੈਂ ਤੁਹਾਡੇ ਨਾਲ ਆ, ਇੱਕ ਵਾਰ ਮੈਨੂੰ ਭੇਜੋ ਉੱਥੇ। ਮੈਂ ਕਿਸਾਨ ਮਜ਼ਦੂਰ ਏਕਤਾ ਦੇ ਉਰੇ ਉਹਨਾਂ ਨੇ ਨਾਅਰੇ ਲਾਏ ਵੀ ਮੈਂ ਤੁਹਾਡੇ ਹੱਕ 'ਚ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਕਹਿਣਾ। ਫਿਰ ਅਸੀਂ ਮਤਲਬ ਉਹਨਾਂ ਨਾਲ ਫਿਰ ਪ੍ਰਸ਼ਾਸਨ ਵੀ ਆ ਗਿਆ, ਪ੍ਰਸ਼ਾਸਨ ਵੀ ਕਹਿੰਦਾ ਵੀ ਬਸ ਤੁਹਾਡੇ ਹੁਣ ਜਿੰਨੇ ਸਵਾਲ ਨੇ ਤੁਸੀਂ ਆਹ ਕਰ ਲਏ। ਉਹਨਾਂ ਨੇ ਪਰ ਕੋਈ ਜਵਾਬ ਨਹੀਂ ਦਿੱਤਾ। ਫਿਰ ਉਹ ਪ੍ਰਸ਼ਾਸਨ ਤੇ ਇਹ ਉਹ ਉਹਨਾਂ ਨੂੰ ਉਰਿਓਂ ਛੱਡਤਾ।
ਇਹ ਪੰਜਾਬ ਵਿੱਚ ਸਾਰੀ ਕਿਸਾਨ ਯੂਨੀਅਨ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਬੀਜੇਪੀ ਦੇ ਖਿਲਾਫ।
ਹਾਂ, ਸਾਰੀ ਐਸਕੇਐਮ ਵੱਲੋਂ ਅਮਨ ਚੈਨ ਨਾਲ, ਮਤਲਬ ਜਿਹੜਾ ਵੀ ਕਰਨਾ ਸ਼ਾਂਤਮਈ ਢੰਗ ਨਾਲ ਕਰਨਾ। ਅੱਜ ਵੀ ਅਸੀਂ ਉਹਨਾਂ ਨੂੰ ਸ਼ਾਂਤਮਈ ਢੰਗ ਨਾਲ ਕੀਤਾ ਤੇ ਉਹਨਾਂ ਨੇ, ਉਹਨਾਂ ਦੇ ਵੀ ਵਰਕਰਾਂ ਨੇ ਸ਼ਾਂਤਮਈ ਢੰਗ ਨਾਲ ਸਾਨੂੰ, ਤੇ ਇਹਨਾਂ ਨੇ ਗੇਜਾ ਰਾਮ ਜੀ ਨੇ ਵੀ ਮਤਲਬ ਐਨ ਪੂਰੇ ਹਲੀਮੀ ਨਾਲ ਸਾਡੇ ਸਵਾਲਾਂ ਦੇ ਜਵਾਬ ਉਹ ਦੇ ਤਾਂ ਨਹੀਂ ਸਕੇ ਮਤਲਬ, ਪਰ ਉਹ ਕਹਿੰਦੇ ਨੇ ਵੀ ਅਸੀਂ ਤੁਹਾਨੂੰ ਵਿਸ਼ਵਾਸ ਦਵਾਇਆ, ਕਹਿੰਦੇ ਮੈਨੂੰ ਚੁਣ ਕੇ ਭੇਜੋ ਵੀ ਮੈਂ ਤੁਹਾਡੇ, ਮੈਂ ਮਜ਼ਦੂਰੀ ਵੀ ਕੀਤੀ ਆ, ਮੈਂ ਮੰਡੀ 'ਚ ਪੱਲੇਦਾਰੀ ਵੀ ਕੀਤੀ ਆ, ਕਹਿੰਦੇ ਮੈਂ ਆਹ ਸਾਰੀਆਂ ਚੀਜ਼ਾਂ ਕੀਤੀਆਂ ਨੇ, ਰਿਕਸ਼ਾ ਵੀ ਚਲਾਇਆ, ਮੈਂ ਕਹਿੰਦਾ ਗਰਾਸ ਰੂਟ ਤੋਂ ਉੱਠ ਕੇ ਗਿਆ, ਮੈਂ ਤਾਂ ਲੀਡਰ ਬਣਿਆ, ਮੈਨੂੰ ਆਹ ਮਿਲੀ ਆ, ਇੱਕ ਵਾਰ ਮੇਰੇ ਤੇ ਵਿਸ਼ਵਾਸ ਦਿਵਾਓ।
ਕੀ ਵਿਸ਼ਵਾਸ ਦਵਾਇਆ ਤੁਹਾਨੂੰ ਉਹਨਾਂ ਨੇ ਗੇਜਾ?
ਅਸੀਂ ਕਿਹਾ ਤੁਹਾਡੇ ਤੇ ਵਿਸ਼ਵਾਸ ਕਿਵੇਂ ਅਸੀਂ ਜਤਾਈਏ, ਬੀਜੇਪੀ ਦਾ ਤਾਂ ਸਾਡਾ ਵੈਸੇ ਹੀ ਵਿਰੋਧ ਆ।
ਕਿਸਾਨਾਂ ਨਾਲ ਦੋ ਗੱਲਾਂ ਕੀਤੀਆਂ।
ਜੀ।
ਮੈਂ ਕਿਹਾ ਤੁਸੀਂ ਕਿਸਾਨ ਹੋ, ਮੈਂ ਮਜ਼ਦੂਰ ਹਾਂ, ਆਪਣਾ ਨਾਰਾ ਇੱਕ ਹੈ, ਕਿਸਾਨ ਮਜ਼ਦੂਰ ਏਕਤਾ।
ਜੀ।
ਵਾਹ ਬੋਲੋ, ਕਹਿੰਦੇ ਜਿੰਦਾਬਾਦ, ਉਹ ਕਹਿੰਦੇ ਜਿੰਦਾਬਾਦ।
ਜਿੰਦਾਬਾਦ।
ਫਿਰ ਮੈਂ ਲਾਈਬ੍ਰੇਰੀ ਤੇਰੀ ਕਾਦੀ ਜਿਹੜੀ ਸੈਂਟਰਾਂ ਪਰ ਜਦੋਂ ਮੈਨੂੰ ਬਣਾਓਗੇ।
ਹੂੰ ਨਹੀਂ, ਉਹ ਕਹਿੰਦੇ ਸਾਡੇ ਨਾਲ ਧੱਕਾ ਹੋ ਰਿਹਾ ਉੱਥੇ, ਸਾਨੂੰ ਹਰਿਆਣਾ ਵਿੱਚ ਰੋਕਣ ਤੋਂ ਰੋਕਿਆ ਜਾ ਰਿਹਾ ਵਾ।
ਉਹ ਭਾਈ, ਉਹ ਕੱਲਾ ਸਰਕਾਰ ਧੱਕਾ, ਇਹ ਜਿਹੜਾ ਲੋਕਾਂ ਦਾ ਧੱਕਾ ਕਰ ਰਹੀ ਹੈ, ਇੱਥੇ ਧਰਨਾ ਲਾ ਲੈਂਦੇ, ਕੁਛ ਕਰ ਲੈਂਦੇ, ਇਹ ਵੀ ਆਪਣੇ ਆਪ ਪਿੱਛੇ ਹਟਣ ਤੇ ਸਰਕਾਰ ਵੀ ਪਿੱਛੇ ਹਟੇਗੀ।
ਹੂੰ।